ਗੱਲ ਸਟਾਰਟ ਹੁੰਦੀ ਹੈ ਰਾਜ ਤੋਂ। ਜਿਹੜੇ ਮਸਲੇ ਨੇ ਧਾਰਮਿਕ ਗ੍ਰੰਥਾਂ ਵਾਲੇ, ਉਹ ਇੱਕ ਰਾਜ ਨੇ ਠੀਕ ਕਰਨੇ ਹੈ ਨਾ। ਭਾਈ, ਇੱਕ ਰਾਜ ਹੁੰਦਾ ਸੀ ਮਹਾਰਾਜਾ ਰਣਜੀਤ ਸਿੰਘ ਦਾ, ਵਾਹਿਗੁਰੂ ਮਿਹਰ ਕਰੂ, ਦੁਬਾਰੇ ਵੀ ਆਊਗਾ। ਪਰ ਇੱਕ ਰਾਜ ਹੈ ਦਿੱਲੀ ਦਾ ਰਾਜ। ਉਹ ਦਿੱਲੀ ਦਾ ਰਾਜ ਜਿਹੜਾ ਚੁਰਾਸੀ 'ਚ ਸਾਡੇ ਦਰਬਾਰ ਸਾਹਿਬ ਟੈਂਕ ਚੜ੍ਹਾ ਕੇ ਗਿਆ, ਜਿਹਨੇ ਪੱਚੀ ਹਜ਼ਾਰ ਨੌਜਵਾਨ ਸਾਡੇ ਬੇਕਸੂਰੇ ਮਾਰਤੇ, ਨਹਿਰਾਂ 'ਚ ਰੋੜ੍ਹਤੇ, ਜਿਹਨੇ ਸਾਢੇ ਤਿੰਨ ਲੱਖ ਸਿੱਖ ਕੌਮ ਦੇ ਬੀਬੀਆਂ ਬੱਚੇ ਮਾਰੇ, ਉਹ ਗੰਦਾ ਰਾਜ ਜਿਹੜਾ ਅੱਜ ਦਿੱਲੀ ਤੋਂ ਚੱਲਦਾ ਆ। ਇੱਕ ਉਹ ਰਾਜਾ, ਤੁਸੀਂ ਉਮੀਦ ਕਰਦੇ ਹੋ ਵੀ ਉਹ ਰਾਜ ਤੁਹਾਨੂੰ ਕਾਨੂੰਨ ਬਣਾ ਕੇ ਦਊਗਾ? ਬੇਅਦਬੀਆਂ ਕਰਾਉਣੀਆਂ ਨੇ, ਪੰਜਾਬ ਨੂੰ ਅਨਸਟੇਬਲ ਰੱਖਣਾ ਆ, ਪੰਜਾਬ ਕਦੇ ਸੁਖੀ ਨਾ ਬਸੇ, ਇੱਥੇ ਦੇ ਲੋਕ ਨਾ ਇਹਨਾਂ ਚੀਜ਼ਾਂ 'ਚ ਹੀ ਉਲਝੇ ਰਹਿਣ, ਤਾਂ ਕਰਕੇ ਅਗਲੇ ਬੇਅਦਬੀਆਂ ਕਰਦੇ ਨੇ, ਤਾਂ ਕਰਕੇ ਅਗਲੇ ਇੱਥੇ ਨਸ਼ੇ ਵਾੜਦੇ ਨੇ, ਤਾਂ ਕਰਕੇ ਪਾਣੀਆਂ ਨਾਲ ਹਮਲੇ ਕੀਤੇ ਜਾਂਦੇ ਨੇ, ਤਾਂ ਕਰਕੇ ਇੱਥੇ ਭਈਏ ਵਾੜੇ ਜਾਂਦੇ ਨੇ। ਭਾਈ, ਤੁਹਾਡੀ ਨਸਲ ਖਰਾਬ ਕਰਨੀ ਆ ਪੰਜਾਬ ਦੀ, ਤੁਹਾਡੀ ਡੈਮੋਗ੍ਰਾਫੀ ਖਰਾਬ ਕਰਨੀ ਆ ਪੰਜਾਬ ਦੀ, ਪੰਜਾਬ ਉਜਾੜਨਾ ਹੈ। ਤੁਸੀਂ ਉਮੀਦ ਕਰਦੇ ਹੋ, ਤੁਹਾਡਾ ਹੱਲ ਹੈ ਆਜ਼ਾਦੀ। ਜਦੋਂ ਤੱਕ ਆਜ਼ਾਦੀ ਦੀ ਸੋਚ ਨਹੀਂ ਰੱਖੋਗੇ, ਇਸ ਗੰਦੇ ਸਿਸਟਮ ਤੋਂ ਆਜ਼ਾਦ ਹੋਣ ਦੀ ਗੱਲ ਨਹੀਂ ਕਰੋਗੇ, ਸਿੱਖ ਕੌਮ ਦੇ ਘਰ ਘਰ 'ਚ ਗੱਲ ਨਹੀਂ ਚੱਲੂਗੀ ਆਜ਼ਾਦੀ ਦੀ, ਉਦੋਂ ਤੱਕ ਤੁਹਾਡਾ ਕੋਈ ਮਸਲਾ ਹੱਲ ਨਹੀਂ ਹੋਣਾ। ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਔਖਾ ਹੁੰਦਾ ਹੈ ਇੱਕ ਸਾਲ ਵੀ ਹਾਂ ਟਾਵਰ ਤੇ ਬੈਠਿਆ, ਪਰ ਭਾਈ ਜਿਸ ਨੇ ਨਜਿੱਠਿਆ ਹੋਣਾ ਨਾ ਉੱਤੇ, ਗਰਮੀ, ਬਾਰਿਸ਼, ਠੰਡ ਹੈ ਨਾ।